ਲੀਨੀਅੰਸੀ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ, ਜਿਹੜੀ ਕਿ ਹਰਜਿੰਦਰ ਸਿੰਘ ਦੇ ਬਿਹਾਫ ਤੇ ਪਾਈ ਗਈ ਸੀ ਜੀ ਤੇ
ਅਮਰੀਕਾ ਵਿੱਚ ਹਰਜਿੰਦਰ ਸਿੰਘ ਵੱਲੋਂ ਹੋਏ ਹਾਦਸੇ ਨੇ ਲੋਕਾਂ ਦੇ ਦਿਲ ਪਸੀਚ ਦਿੱਤੇ ਹਨ ਤੇ ਇਸ ਕੇਸ ਵਿੱਚ ਲੋਕਾਂ 'ਚ ਕਾਫੀ ਚਿੰਤਾ ਬਣੀ ਹੋਈ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਤਿੰਨ ਕਤਲਾਂ ਕਾਰਨ ਉਸ ਨੂੰ ਸਜ਼ਾ ਕਾਫੀ ਜ਼ਿਆਦਾ ਹੋ ਸਕਦੀ ਹੈ। ਪਰ ਹਾਲ ਹੀ ਦੇ ਵਿੱਚ ਇੱਕ ਨਵੀਂ ਤੇ ਮਾੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਇਹ ਜਾਣਕਾਰੀ ਐਡਵੋਕੇਟ ਜਸਪ੍ਰੀਤ ਸਿੰਘ ਅਟਾਰਨੀ ਨੇ ਦਿੱਤੀ ਹੈ ਤੇ ਕਾਫੀ ਚਿੰਤਾਜਨਕ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਦੇ ਵੱਲੋਂ ਹਰਜਿੰਦਰ ਦੇ ਹੱਕ ਵਿੱਚ ਜੋ ਪਟੀਸ਼ਨ ਪਾਈ ਗਈ ਸੀ ਤੇ ਉਹ ਪਟੀਸ਼ਨ Florida ਦੇ ਗਵਰਨਰ ਦੇ ਵੱਲੋਂ ਰੱਦ ਕਰ ਦਿੱਤੀ ਗਈ ਹੈ। ਤੇ ਗਵਰਨਰ ਦਾ ਕਹਿਣਾ ਹੈ ਕਿ ਜਿੰਨੇ ਵੀ ਲੋਕਾਂ ਨੇ ਪਟੀਸ਼ਨ ਪਾਈ, 3 ਮਿਲੀਅਨ ਹੁਣ ਤੱਕ ਪਟੀਸ਼ਨ ਹੋ ਚੁੱਕੀ ਹੈ, ਇਸ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇਸ ਕੇਸ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਗਈ ਹੈ ਤੇ ਬਿਨਾਂ ਇੰਗਲਿਸ਼ ਤੋਂ ਲਾਇਸੈਂਸ ਕਿਵੇਂ ਲਿਆ, ਇਸ ਕਰਕੇ ਅਸੀਂ ਆਪਣੇ ਲਾਅ ਦੇ ਹਿਸਾਬ ਨਾਲ ਕੰਮ ਕਰਾਂਗੇ। ਤੇ ਬਾਕੀ ਤੁਸੀਂ ਸੁਣੋ ਐਡਵੋਕੇਟ ਜਸਪ੍ਰੀਤ ਤੋਂ ਹਰਜਿੰਦਰ ਦੇ ਕੇਸ ਦੀ ਪੂਰੀ ਰਿਪੋਰਟ।
ਬੜੀ ਇੰਪੋਰਟੈਂਟ ਖਬਰ ਹੈ ਜੀ Florida ਦੇ ਗਵਰਨਰ ਤੋਂ ਕਿ Florida ਦੇ ਗਵਰਨਰ ਰੌਨ ਡਿਸੈਂਟਿਸ ਨੇ ਉਹ ਲੀਨੀਅੰਸੀ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ, ਜਿਹੜੀ ਕਿ ਹਰਜਿੰਦਰ ਸਿੰਘ ਦੇ ਬਿਹਾਫ ਤੇ ਪਾਈ ਗਈ ਸੀ, ਜਿਹਦੇ ਤੇ ਆਲਮੋਸਟ 3 ਮਿਲੀਅਨ ਲੋਕਾਂ ਨੇ ਸਿਗਨੇਚਰ ਕੀਤੇ ਸੀ। ਸੋ Florida Governor Ron DeSantis has confirmed there will be no deal for the driver in the fatal Florida U-turn crash, despite a change.org petition gaining over 3 million signatures. The petition, which cites the Aguilera Mederos case as a precedent for leniency, calls for a fair sentencing and a catastrophe, not a criminal act. The driver, 28-year-old Harjinder Singh, is an illegal immigrant who now faces six felony charges. He had issues with English proficiency and how he obtained the CDL license. So, in response to the petition, DeSantis stated plainly, "In Florida, criminal actions have consequences and there will be no leniency." ਸੋ ਜਿਹੜੇ Florida ਦੇ ਗਵਰਨਰ ਨੇ, ਉਹਨਾਂ ਨੇ ਜਿਹੜੀ ਲੀਨੀਅੰਸੀ ਦੀ ਪਟੀਸ਼ਨ ਸੀ, ਉਹ ਖਾਰਜ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕਈ ਇਸ਼ੂਜ਼ ਨੇ। ਇੱਕ ਤਾਂ ਤਿੰਨ ਲੋਕਾਂ ਦੀ ਜਾਨ ਗਈ ਹੈ। ਇੱਕ ਉਹਨਾਂ ਨੇ ਕਿਹਾ ਵੀ ਜਿਹੜਾ ਲਾਇਸੈਂਸ ਕਿੱਦਾਂ ਲਿਆ ਗਿਆ, ਇੰਗਲਿਸ਼ ਨਹੀਂ ਆਉਂਦੀ, ਤੇ ਇਹਦੇ ਨਾਲ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਵੀ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ। ਉਹ ਕਹਿੰਦੇ ਵੀ ਲਾਅ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੇਗਾ ਤੇ ਕੋਈ ਲੀਨੀਅੰਸੀ ਨਹੀਂ ਹੋਏਗੀ। ਸੋ ਇਹ ਪਟੀਸ਼ਨ ਖਾਰਜ ਕਰ ਦਿੱਤੀ ਗਈ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।